ਨਮਸਕਾਰ, ਸਤਿ ਸ੍ਰੀ ਅਕਾਲ। ਮੁੜ ਤੋਂ ਜੁੜ ਚੁੱਕੇ ਹੋ Ritam Punjabi ਦੇ ਨਾਲ। ਮੈਂ ਹਾਂ Prince Bhardwaj. One Nation One Election ਦੀ ਸੀਰੀਜ਼ ਦੇ ਇਸ ਦੂਸਰੇ ਭਾਗ ਦੇ ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ। ਪਹਿਲੇ ਭਾਗ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਣ ਦਾ ਯਤਨ ਕੀਤਾ ਕਿ ਕਿਸ ਤਰੀਕੇ ਨਾਲ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੇ ਜਿਹੜਾ ਇੱਕ ਸੁਪਨਾ ਕੀਤਾ ਸੀ ਤੇ ਵਾਅਦਾ ਕੀਤਾ ਸੀ ਸਾਡੀ ਦੇਸ਼ ਦੀ ਜਨਤਾ ਦੇ ਨਾਲ, ਵੋਟਰ ਦੇ ਨਾਲ, ਕਿ ਜਨਤਾ ਦੇ ਸਿਰ ਦੇ ਉੱਤੋਂ ਅਤੇ ਦੇਸ਼ ਦੇ ਖਜ਼ਾਨੇ ਦੇ ਉੱਤੇ ਅਤੇ ਦੇਸ਼ ਦੇ ਸਾਧਨਾਂ ਅਤੇ ਸੰਸਾਧਨਾਂ ਦੇ ਉੱਤੇ ਪੈ ਰਹੇ ਲਗਾਤਾਰ ਬੋਝ, ਜਿਸ ਦਾ ਕਾਰਨ ਕਿ ਭਾਰਤ ਦੀ ਗੁੰਝਲਦਾਰ ਚੋਣ ਪ੍ਰਕਿਰਿਆ, ਚੋਣ ਪ੍ਰਣਾਲੀ, ਜਿਸ ਦੇ ਤਹਿਤ ਕਦੇ ਕਿਸੇ ਸੂਬੇ ਦੀ ਇਲੈਕਸ਼ਨ ਆ ਗਈ ਵੱਖ-ਵੱਖ ਤੇ ਕਦੇ ਕੇਂਦਰ ਸਰਕਾਰ ਦੀ ਇਲੈਕਸ਼ਨ ਆ ਗਈ, ਤਾਂ ਕਦੇ ਸਾਡੀਆਂ ਜਿਹੜੀਆਂ ਸਥਾਨਕ ਸਰਕਾਰਾਂ, ਸਥਾਨਕ ਇਕਾਈਆਂ ਨੇ, ਉਹਨਾਂ ਦੀਆਂ ਇਲੈਕਸ਼ਨਾਂ ਆ ਗਈਆਂ। ਇਸ ਸਿਲਸਿਲੇ ਦੇ ਪਹਿਲੇ ਭਾਗ ਦੇ ਵਿੱਚ ਅਸੀਂ ਯਤਨ ਕੀਤਾ ਕਿ ਤੁਹਾਨੂੰ ਮੋਟੇ ਰੂਪ ਦੇ ਵਿੱਚ ਇਹ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕਰੀਏ ਕਿ ਹੁਣ ਤੱਕ ਦਾ ਸਫ਼ਰ One Nation One Election ਦਾ, ਤੀਜੀ ਵਾਰੀ ਜਿਹੜੀ ਗੌਰਮੈਂਟ ਫਾਰਮੇਸ਼ਨ ਹੋਈ ਹੈ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਦੀ ਅਗਵਾਈ ਦੇ ਵਿੱਚ, ਹੁਣ ਤੱਕ ਉਹਨਾਂ ਦੀ ਪ੍ਰੋਗਰੈਸ ਕਿਵੇਂ ਰਹੀ, ਉਹਨਾਂ ਦੀ ਤਰੱਕੀ ਕਿਵੇਂ ਰਹੀ। ਤੇ ਆਓ ਹੁਣ ਇਸ ਪਾਰਟ ਨੂੰ ਅੱਗੇ ਲੈ ਕੇ ਜਾਂਦੇ ਹਾਂ, ਜਿਸ ਦੇ ਵਿੱਚ ਆਪਾਂ ਇਹ ਸਮਝਣ ਦਾ ਯਤਨ ਕਰਦੇ ਹਾਂ ਕਿ ਕਿਉਂ ਜ਼ਰੂਰੀ ਹੈ, ਕਿਹੜੇ ਕਿਹੜੀਆਂ ਉਹ ਗੱਲਾਂ ਨੇ ਜਿਨ੍ਹਾਂ ਦੇ ਨਾਲ ਸਾਡੇ ਦੇਸ਼ ਦੇ ਉੱਤੇ, ਸਾਡੀ ਦੇਸ਼ ਦੇ ਆਮ ਜਨਤਾ, ਆਮ ਆਵਾਮ ਦੇ ਉੱਤੇ ਇਸ ਗੁੰਝਲਦਾਰ ਚੋਣ ਪ੍ਰਕਿਰਿਆ ਦੇ ਕਰਕੇ ਮਾੜਾ ਅਸਰ ਪੈਂਦਾ ਜਾਂ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਅਸਰ ਪੈਂਦਾ, ਤੇ ਕਿਉਂ ਜ਼ਰੂਰੀ ਹੈ, ਕਿਉਂ ਲਾਜ਼ਮੀ ਹੈ One Nation One Election, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ ਸੁਪਨਾ। ਤਾਂ ਆਓ ਇਸ ਪਾਰਟ ਨੂੰ, ਇਸ ਭਾਗ ਨੂੰ ਸ਼ੁਰੂ ਕਰਦੇ ਹਾਂ। ਹੁਣ ਤੁਹਾਡੇ ਮਨ ਦਾ ਸਵਾਲ ਹੋਏਗਾ ਕਿ 1967 ਤੋਂ ਇਹ ਸਿਸਟਮ ਬੰਦ ਕਿਉਂ ਕਰ ਦਿੱਤਾ ਗਿਆ? ਤੁਹਾਡੀ ਜਾਣਕਾਰੀ ਹਿੱਤ ਦੱਸ ਦੇਵਾਂ ਕਿ ਬਹੁਤ ਸਾਰੇ ਸੂਬੇ ਜਿਹੜੇ ਉਸ ਵਕਤ ਭਾਸ਼ਾ ਦੇ ਆਧਾਰ ਤੇ, ਬੋਲੀ ਦੇ ਆਧਾਰ ਤੇ, ਪਾਣੀਆਂ ਦੇ ਆਧਾਰ ਤੇ, ਖਿੱਤਿਆਂ ਦੇ ਆਧਾਰ ਤੇ ਵੰਡ ਕਰਨ ਦੀ ਮੰਗ ਕਰਨ ਲੱਗੇ ਸਨ, ਜਿਸ ਤਰੀਕੇ ਨਾਲ ਪੰਜਾਬ ਦੀ 1966 ਦੀ ਵੰਡ ਹੋਈ ਸੀ, ਯਾਨੀ ਕਿ ਸੂਬਿਆਂ ਦਾ ਜਿਹੜਾ ਪੁਨਰਗਠਨ ਸੀਗਾ ਉਸ ਦੀ ਸ਼ੁਰੂਆਤ ਉਦੋਂ ਹੋ ਚੁੱਕੀ ਸੀ। ਉਦਾਹਰਣ ਦੇ ਤੌਰ ਦੇ ਉੱਤੇ ਤੁਹਾਨੂੰ ਦੱਸਿਆ ਕਿ ਪੰਜਾਬ, ਹਰਿਆਣਾ, ਹਿਮਾਚਲ ਅਲੱਗ ਹੋਏ, ਇਸੇ ਤਰੀਕੇ ਨਾਲ ਤੇਲੰਗਾਨਾ ਤੇ ਹੋਰ ਸੂਬੇ ਅਲੱਗ ਹੋਏ, ਇਸੇ ਤਰੀਕੇ ਨਾਲ ਮਹਾਰਾਸ਼ਟਰ ਤੇ ਹੋਰ ਸੂਬੇ ਅਲੱਗ ਹੋਏ। ਮਤਲਬ ਬਹੁਤ ਸਾਰੇ ਬਹੁ ਗਿਣਤੀ ਸੂਬੇ ਜਿਹੜੇ ਆ ਉਹ ਇੱਕ ਦੂਜਿਆਂ ਤੋਂ ਕਈ ਸਾਰੇ ਆਧਾਰ ਦੇ ਉੱਤੇ ਅਲੱਗ ਕਰ ਦਿੱਤੇ ਗਏ। ਤਾਂ ਉਸ ਤੋਂ ਬਾਅਦ ਇਹ ਪ੍ਰਕਿਰਿਆ ਜਿਹੜੀ ਹੈ, ਕਿਉਂਕਿ ਸੂਬਿਆਂ ਦੇ ਪੁਨਰਗਠਨ ਹੋਏ, ਸੂਬਿਆਂ ਦੇ ਨਵ ਨਿਰਮਾਣ ਹੋਏ, ਸੂਬਿਆਂ ਦੀ ਤਰੱਕੀ ਦੇ ਉੱਤੇ ਧਿਆਨ ਦੇਣਾ ਸੀਗਾ, ਸਾਰੀਆਂ ਸਰਕਾਰਾਂ ਦੀ ਫਾਰਮੇਸ਼ਨ ਤੋਂ ਲੈ ਕੇ ਉਹਨਾਂ ਦੀਆਂ ਰਾਜਧਾਨੀਆਂ ਵਿਕਸਿਤ ਕਰਨੀਆਂ, ਵੱਖ-ਵੱਖ ਰੋਜ਼ਗਾਰ ਦੇ ਸਾਧਨ ਵਿਕਸਿਤ ਕਰਨੇ, ਇਸ ਕਰਕੇ 1967 ਤੋਂ ਬਾਅਦ ਇਹ ਪ੍ਰਕਿਰਿਆ ਜਿਹੜੀ ਹੈ One Nation One Election ਦੀ ਬੰਦ ਹੋ ਗਈ ਸੀ। ਪਰੰਤੂ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਦਾ ਲਗਾਤਾਰਤਾ ਦੇ ਨਾਲ ਇਹ ਸੁਪਨਾ ਰਿਹਾ ਕਿ One Nation One Election ਹੋਣੀ ਚਾਹੀਦੀ ਹੈ।
ਕਿਉਂ ਹੋਣੀ ਚਾਹੀਦੀ ਹੈ? ਉਹ ਇਸ ਕਰਕੇ ਜਿਹੜੀਆਂ ਸਿਫਾਰਸ਼ਾਂ ਕਮੇਟੀ ਨੇ ਦਿੱਤੀਆਂ ਨੇ, ਜਿਹੜੀ ਕਮੇਟੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਹੋਰਾਂ ਦੀ ਅਗਵਾਈ ਦੇ ਵਿੱਚ ਬਣੀ ਸੀ, ਉਹਨਾਂ ਨੇ ਬਹੁਤ ਮਹੱਤਵਪੂਰਨ ਗੱਲਾਂ ਉਠਾਈਆਂ ਨੇ। ਮਹੱਤਵਪੂਰਨ ਗੱਲਾਂ ਦੇ ਵਿੱਚ ਕੀ ਹੈ ਕਿ ਸਭ ਤੋਂ ਪਹਿਲੀ ਗੱਲ ਤਾਂ ਦੇਸ਼ ਦਾ ਬਹੁਤ ਜ਼ਿਆਦਾ ਕੀਮਤੀ ਸਮਾਂ ਜਿਹੜਾ ਹੈ, ਉਹ ਵੱਖ-ਵੱਖ ਸਾਲਾਂ ਦੇ ਵਿੱਚ, ਵੱਖ-ਵੱਖ ਸਮਿਆਂ ਦੇ ਵਿੱਚ, ਇੱਕ ਇੱਕ ਦੋ ਦੋ ਮਹੀਨੇ ਦੇ ਗੈਪ ਤੋਂ ਬਾਅਦ, ਉਸ ਅੰਤਰ ਤੋਂ ਬਾਅਦ ਜਿਹੜੀ ਕੋਈ ਚੋਣ ਆ ਜਾਂਦੀ ਹੈ, ਬਹੁਤ ਸਮਾਂ ਜਿਹੜਾ ਦੇਸ਼ ਦਾ ਉਹ ਨਸ਼ਟ ਹੋ ਜਾਂਦਾ ਹੈ। ਜਿੱਦਾਂ ਮੈਂ ਪਹਿਲਾਂ ਉਦਾਹਰਨ ਲਈ ਤੁਹਾਨੂੰ ਦੱਸਤਾ ਕਿ 2 ਮਹੀਨੇ ਪਹਿਲਾਂ ਕਿਸੇ ਸੂਬੇ ਦੀ ਸਰਕਾਰ ਬਣੀ, ਉੱਥੇ ਇਲੈਕਸ਼ਨਾਂ ਹੋਈਆਂ ਕਈ ਪੜਾਅ ਦੀਆਂ, ਕਈ ਗੇੜ ਦੀਆਂ, 2 ਮਹੀਨੇ ਬਾਅਦ ਕਿਸੇ ਹੋਰ 'ਚ ਹੋ ਗਈਆਂ, 5 ਮਹੀਨੇ ਬਾਅਦ ਕਿਸੇ ਹੋਰ 'ਚ ਹੋ ਗਈਆਂ, ਤਾਂ ਦੇਸ਼ ਦਾ ਕਿੰਨਾ ਸਾਰਾ ਸਮਾਂ ਅਤੇ ਤਾਕਤ ਅਤੇ ਐਨਰਜੀ ਜਿਹੜੀ ਹੈ ਉਹ ਵੇਸਟ ਚਲੀ ਗਈ। ਦੂਜੀ ਗੱਲ, ਸਾਡੇ ਜਿਹੜੇ ਸੁਰੱਖਿਆ ਕਰਮੀ ਨੇ, ਸਾਡੇ ਜਿਹੜੇ ਸੁਰੱਖਿਆ ਦਸਤੇ ਨੇ, ਜਿਹੜੇ ਚੋਣ ਪ੍ਰਕਿਰਿਆ ਨੂੰ ਸਹੀ ਤਰੀਕੇ ਨਾਲ ਨੇਪਰੇ ਚਾੜ੍ਹਦੇ ਨੇ, ਉਹਨਾਂ ਦੇ ਮਨ ਦੇ ਉੱਤੇ ਲਗਾਤਾਰ ਡਿਊਟੀ ਦਾ ਦਬਾਅ ਤੇ ਡਿਊਟੀ ਦਾ ਪ੍ਰੈਸ਼ਰ ਬਣਿਆ ਰਹਿੰਦਾ ਕਿ ਕਦੇ ਜੰਮੂ ਕਸ਼ਮੀਰ ਤੋਂ ਉਹਨਾਂ ਦੀਆਂ ਬਟਾਲੀਅਨਾਂ ਜਿਹੜੀਆਂ ਨੇ ਉਹ ਮਹਾਰਾਸ਼ਟਰ ਭੇਜੀਆਂ ਜਾਂਦੀਆਂ ਨੇ, ਕਦੇ ਮਹਾਰਾਸ਼ਟਰ ਤੋਂ ਤੇਲੰਗਾਨਾ ਜਾਂ ਫਿਰ ਝਾਰਖੰਡ ਜਾਂ ਫਿਰ ਹਰਿਆਣਾ ਜਾਂ ਫਿਰ ਦਿੱਲੀ ਜਾਂ ਫਿਰ ਬਿਹਾਰ, ਜਿਹੜੇ ਜਿਹੜੇ ਸੂਬਿਆਂ ਦੇ ਵਿੱਚ ਇਲੈਕਸ਼ਨ ਹੋਣੀ ਹੁੰਦੀ ਹੈ। ਸੋ ਜਿਹੜੇ ਸਾਡੇ ਸੁਰੱਖਿਆ ਦਸਤੇ ਨੇ, ਉਹਨਾਂ ਦੇ ਉੱਤੇ ਲਗਾਤਾਰਤਾ ਦੇ ਨਾਲ ਇੱਕ ਮਾਨਸਿਕ ਤਣਾਅ ਤੇ ਮਾਨਸਿਕ ਬੋਝ ਬਣਿਆ ਰਹਿੰਦਾ। ਸਾਡੇ ਦੇਸ਼ ਭਾਰਤ ਦੇ ਕੋਲ ਇਹ ਇਸ ਤਰੀਕੇ ਦੀ ਸੁਰੱਖਿਆ ਵਿਵਸਥਾ ਹੈ ਜਾਂ ਸਾਡੇ ਕੋਲ ਇਸ ਤਰੀਕੇ ਦੇ ਸੁਰੱਖਿਆ ਦੇ ਪ੍ਰਬੰਧ ਹਨ ਕਿ ਸਾਰੇ ਦੇਸ਼ ਦੇ ਵਿੱਚ ਸਾਡੀ ਭਾਰਤੀ ਫੌਜ, ਸਾਡੇ ਜਿਹੜੇ ਨੀਮ ਸੁਰੱਖਿਆ ਦਸਤਿਆਂ ਦੇ ਜਿਹੜੇ ਬਲ ਨੇ, ਚਾਹੇ ਉਹ ITBP ਹੋਵੇ, ਚਾਹੇ ਉਹ BSF ਹੋਵੇ, ਚਾਹੇ ਉਹ CRPF ਹੋਵੇ, ਚਾਹੇ ਉਹ CISF ਹੋਵੇ, ਜਾਂ ਫਿਰ ਵੱਖ-ਵੱਖ ਸੂਬਿਆਂ ਦੀਆਂ ਵੱਖ-ਵੱਖ ਜਿਹੜੀਆਂ ਪੁਲਿਸਿਸ ਨੇ, ਜਿਹੜੇ ਉੱਥੋਂ ਦੇ ਪੁਲਿਸ ਨੇ, ਉਹਨਾਂ ਦੇ ਰਾਹੀਂ ਸਾਡੇ ਕੋਲ ਇੰਨੀ ਯੋਗਤਾ, ਇੰਨੀ ਤਾਕਤ ਹੈ ਕਿ ਸਾਰੇ ਦੇਸ਼ ਦੇ ਵਿੱਚ ਸਾਰੀਆਂ ਜਿਹੜੀਆਂ ਇਲੈਕਸ਼ਨਾਂ ਨੇ ਉਹ ਇੱਕੋ ਸਮੇਂ ਦੇ ਉੱਤੇ ਕਰਵਾ ਲਈਆਂ ਜਾਣ। ਤੀਸਰੀ ਗੱਲ, ਦੇਸ਼ ਦੇ ਜਿਹੜੇ ਕੀਮਤੀ ਸਾਧਨ ਤੇ ਸੰਸਾਧਨ ਨੇ, ਸਾਧਨਾਂ ਤੇ ਸੰਸਾਧਨਾਂ ਦੀ ਜਦੋਂ ਗੱਲ ਕਰਦਾ ਤਾਂ ਜਿੰਨੀ ਵੀ ਸਰਕਾਰੀ ਸੰਪਤੀ ਹੈ ਉਸ ਦੇ ਵਿੱਚ ਤੁਸੀਂ ਜਿਹੜੇ ਸਾਡੇ ਜਿਹੜੇ ਮਾਣਯੋਗ ਦਰਸ਼ਕ ਹੋ, ਤੁਸੀਂ ਇਹ ਗੱਲ ਸੋਚ ਕੇ ਵੇਖੋ ਕਿ EVM machine ਤੋਂ ਲੈ ਕੇ VVPAT ਮਸ਼ੀਨਾਂ ਤੱਕ, ਉਹ ਸਰਕਾਰੀ ਗੱਡੀਆਂ ਜਿਹੜੀਆਂ ਗੱਡੀਆਂ ਦੇ ਰਾਹੀਂ ਵੱਖ-ਵੱਖ ਅਧਿਕਾਰੀ, ਵੱਖ-ਵੱਖ ਵੱਡਾ ਜਿਹੜਾ ਲੱਖਾਂ ਦੀ ਗਿਣਤੀ ਦੇ ਵਿੱਚ ਅਮਲਾ ਫੈਲਾ ਆਉਂਦਾ ਹੈ, ਕਰਮਚਾਰੀ ਡਿਊਟੀ ਨਿਭਾਉਣ ਲਈ ਆਉਂਦੇ ਨੇ, ਉਹ ਸਾਰੀ ਜਿਹੜੀ ਸੰਪਤੀ ਹੈ ਉਹ ਸੰਪਤੀ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਲਗਾਤਾਰਤਾ ਦੇ ਨਾਲ ਮੂਵ ਕਰਦੀ ਹੈ, ਤਾਂ ਉਸ ਦੀ ਟੁੱਟ ਭੱਜ ਹੁੰਦੀ ਹੈ। ਉਸ ਟੁੱਟ ਭੱਜ ਦਾ ਜਿਹੜਾ ਸਾਰਾ ਬੋਝ ਹੈ ਉਹ ਪੈਂਦਾ ਕਿਸ ਦੇ ਉੱਤੇ ਹੈ? ਕੁੱਲ ਮਿਲਾ ਕੇ ਉਸ ਦਾ ਸਾਰਾ ਬੋਝ ਦੇਸ਼ ਦੇ ਉੱਤੇ ਪੈਂਦਾ ਹੈ, ਦੇਸ਼ ਦੇ ਖਜ਼ਾਨੇ ਦੇ ਉੱਤੇ ਪੈਂਦਾ ਹੈ। ਦੇਸ਼ ਦੇ ਖਜ਼ਾਨੇ ਦੇ ਉੱਤੇ ਕਿਵੇਂ ਪੈਂਦਾ ਹੈ? ਦੇਸ਼ ਦਾ ਖਜ਼ਾਨਾ ਤਾਂ ਵਿਕਸਿਤ ਹੁੰਦਾ ਜੇਕਰ ਤੁਸੀਂ ਦੇਸ਼ ਦੇ ਮਾਣਯੋਗ ਨਾਗਰਿਕ, ਦੇਸ਼ ਦੇ ਮਾਣਯੋਗ ਵੋਟਰ ਆਪਣੀ ਕੀਮਤੀ ਕਮਾਈ ਦੇ ਵਿੱਚੋਂ, ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਟੈਕਸ ਪੇ ਕਰਦੇ ਹੋ। ਤੁਹਾਡੇ ਟੈਕਸ ਪੇਅਰ ਦਾ ਪੈਸਾ ਹੈ ਜਿਸ ਦੇ ਨਾਲ ਬਾਕੀ ਜਿਹੜੇ ਸੰਸਾਧਨ ਨੇ ਦੇਸ਼ ਦੇ, ਉਹਨਾਂ ਦਾ ਨਿਰਮਾਣ ਹੁੰਦਾ। ਉਸ ਦੀ ਟੁੱਟ ਭੱਜ ਦੇ ਵਿੱਚ ਬਹੁਤ ਸਾਰਾ ਬਚਾਅ ਆਏਗਾ। ਤੀਜੀ ਗੱਲ, ਬਹੁਤ ਸਾਰਾ ਪੈਸਾ ਜਿਹੜਾ ਹੈ, ਅਰਬਾਂ ਖਰਬਾਂ ਰੁਪਈਏ ਜਿਹੜੇ ਨੇ, ਉਹ ਭਾਰਤੀ ਚੋਣ ਪ੍ਰਕਿਰਿਆ ਦੇ ਵਿੱਚ ਖਰਚ ਹੁੰਦੇ ਨੇ, ਉਹਨਾਂ ਦੀ ਸੁਯੋਗ ਵਰਤੋਂ ਹੋਏਗੀ। ਕਿੱਥੇ ਤਾਂ ਕਈ ਸੌ ਅਰਬ ਰੁਪਈਆ ਮੰਨ ਲਓ ਕਿਸੇ ਸੂਬੇ ਦੀ ਇਲੈਕਸ਼ਨ ਤੇ ਖਰਚ ਹੋਇਆ, ਫਿਰ ਦੂਜੇ ਪਾਸੇ ਖਰਚ ਹੋਇਆ, ਫਿਰ ਸਾਰੀਆਂ ਟੀਮਾਂ ਮੂਵ ਕੀਤੀਆਂ, ਫਿਰ ਸਾਰੇ ਸੰਸਾਧਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੂਵ ਕੀਤੇ, ਤਾਂ ਥੋੜੀ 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 ਕਰਕੇ ਪੂੰਜੀ ਜਦੋਂ ਖਰਚੀ ਜਾਂਦੀ ਹੈ ਤਾਂ ਉਸ ਪੂੰਜੀ ਦਾ ਸਦਉਪਯੋਗ ਨਹੀਂ ਹੁੰਦਾ। ਕਿੱਥੇ ਹੋਣਾ ਕੀ ਹੈ ਕਿ ਪਾਰਲੀਮੈਂਟ ਦੀ ਇਲੈਕਸ਼ਨ ਵੀ ਇੱਕੋ ਸਮੇਂ, ਅਸੈਂਬਲੀਆਂ ਦੀਆਂ, ਸੂਬਿਆਂ ਦੀਆਂ ਇਲੈਕਸ਼ਨਾਂ ਵੀ ਇੱਕੋ ਸਮੇਂ, ਇੱਕੋ ਸਮੇਂ ਸਾਰਾ ਅਮਲਾ ਫੈਲਾ ਇੱਕੇ ਸੂਬੇ ਦੇ ਵਿੱਚ ਬੈਠਾ ਹੋਇਆ ਆਪਣੀ ਡਿਊਟੀ ਬਿਨਾਂ ਕਿਸੇ ਬੇਚੈਨੀ ਤੋਂ, ਬਿਨਾਂ ਕਿਸੇ ਪਰੇਸ਼ਾਨੀ ਤੋਂ ਨਿਭਾ ਕੇ ਆਪਣਾ ਫਰਜ਼ ਉੱਥੋਂ ਚਲਿਆ ਜਾਏਗਾ। ਕਿੰਨੇ ਸਹੀ ਤਰੀਕੇ ਨਾਲ ਸਾਰੇ ਦੇਸ਼ ਦੀ ਇਲੈਕਸ਼ਨ, ਇੱਕੋ ਇਲੈਕਸ਼ਨ ਇੱਕੋ ਸਮੇਂ ਦੇ ਉੱਤੇ ਹੋ ਜਾਏਗੀ। ਸੋ ਇਸ ਦੇ ਨਾਲ ਬਹੁਤ ਸਾਰਾ ਜਿਹੜਾ ਧਨ ਹੈ, ਬਹੁਤ ਸਾਰਾ ਜਿਹੜਾ ਦੇਸ਼ ਦਾ ਕੀਮਤੀ ਪੈਸਾ ਹੈ, ਉਸ ਦੀ ਵੀ ਜਿਹੜੀ ਸੁਯੋਗ ਵਰਤੋਂ ਉਹ ਹੋਏਗੀ, ਜ਼ਰੂਰ ਹੋਏਗੀ। ਇਹ ਸਮਝਣ ਤੇ ਸੋਚਣ ਦੀ ਗੱਲ ਹੈ, ਥੋੜਾ ਜਿਹਾ ਵਿਚਾਰ ਕਰਨਾ ਪੈਂਦਾ। ਹਮੇਸ਼ਾ ਇਹ ਨਹੀਂ ਹੁੰਦਾ ਕਿ ਜਿਹੜੀਆਂ ਗੱਲਾਂ ਵਿਰੋਧੀ ਧਿਰਾਂ ਕਹਿ ਰਹੀਆਂ ਹੋਣ ਜਾਂ ਅਟਕਲਾਂ ਅਡਾਉਣੀਆਂ ਹੋਣ, ਕਿਉਂਕਿ ਇਹ ਰਾਜਨੀਤੀ ਹੈ ਔਰ ਰਾਜਨੀਤੀ ਦੇ ਵਿੱਚ ਜਦੋਂ ਤੱਕ ਅਟਕਲਾਂ ਨਾ ਅਟਕਾਈਆਂ ਜਾਣ, ਜਦੋਂ ਤੱਕ ਹਰ ਪਾਲਿਸੀ ਦਾ, ਹਰ ਨੀਤੀ ਦਾ, ਹਰ ਫੈਸਲੇ ਦਾ ਵਿਰੋਧ ਨਹੀਂ ਕੀਤਾ ਜਾਂਦਾ ਜਾਂ ਨਾ ਕੀਤਾ ਜਾਵੇ, ਉਦੋਂ ਤੱਕ ਇਹ ਨਹੀਂ ਮੰਨਿਆ ਜਾਂਦਾ ਕਿ ਜਿਹੜੀ ਵਿਰੋਧੀ ਧਿਰ ਹੈ ਉਹ ਐਕਟਿਵ ਹੋ ਕੇ ਕੰਮ ਕਰ ਰਹੀ ਹੈ। ਇਸ ਤੋਂ ਜਿਹੜੀ ਅਗਲੀ ਇੱਕ ਹੋਰ ਸਿਫਾਰਿਸ਼ ਕੀਤੀ ਗਈ ਹੈ ਕਮੇਟੀ ਦੁਆਰਾ, ਉਹ ਸਿਫਾਰਿਸ਼ ਇਹ ਕੀਤੀ ਗਈ ਹੈ ਕਿ ਜਦੋਂ ਅਸੈਂਬਲੀ ਦੀਆਂ ਇਲੈਕਸ਼ਨਾਂ, ਸੂਬਿਆਂ ਦੀਆਂ ਇਲੈਕਸ਼ਨਾਂ ਅਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋ ਜਾਂਦੀਆਂ ਨੇ ਇੱਕੋ ਸਮੇਂ ਦੇ ਉੱਤੇ ਸਾਰੇ ਦੇਸ਼ ਦੇ ਵਿੱਚ, ਤਾਂ ਉਸ ਦੇ 100 ਦਿਨ ਦੇ ਅੰਦਰ ਅੰਦਰ ਜਿਹੜੀਆਂ ਸਥਾਨਕ ਇਕਾਈਆਂ ਨੇ, ਸਥਾਨਕ ਇਕਾਈਆਂ ਯਾਨੀ ਕਿ ਵੱਖ-ਵੱਖ ਸੂਬਿਆਂ ਦੀਆਂ ਪੰਚਾਇਤਾਂ, ਪੰਚਾਇਤਾਂ ਤੋਂ ਬਾਅਦ ਨਗਰ ਕੌਂਸਲਾਂ ਅਤੇ ਉਸ ਤੋਂ ਬਾਅਦ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਨੇ ਜਿਹੜੇ, ਉਹਨਾਂ ਦੀਆਂ ਜਿਹੜੀਆਂ ਮਤਲਬ ਸਥਾਨਕ ਨਿਕਾਏ ਜਾਂ ਸਥਾਨਕ ਇਕਾਈਆਂ, ਜਾਂ ਇੰਗਲਿਸ਼ ਦੇ ਵਿੱਚ ਜਿਹਨੂੰ ਅਸੀਂ ਲੋਕਲ ਬਾਡੀਜ਼ ਦੀਆਂ ਚੋਣਾਂ ਕਹਿੰਦੇ ਆ, ਲੋਕਲ ਬਾਡੀਜ਼ ਇਲੈਕਸ਼ਨ ਕਹਿੰਦੇ ਆ, 100 ਦਿਨਾਂ ਦੇ ਅੰਦਰ ਅੰਦਰ ਉਸ ਪ੍ਰਕਿਰਿਆ ਨੂੰ ਵੀ ਨਿਪਟਾ ਕੇ ਜਿਹੜੇ ਗ੍ਰਾਸ ਰੂਟ ਤੋਂ ਸ਼ੁਰੂ ਹੋ ਕੇ ਸਾਡੇ ਦੇਸ਼ ਦੇ ਪਾਰਲੀਮੈਂਟ ਤੱਕ ਦਾ ਸਿਸਟਮ ਡਿਵੈਲਪ ਹੁੰਦਾ, ਯਾਨੀ ਕਿ ਪਿੰਡ ਦੀ ਪੰਚਾਇਤ, ਪਿੰਡ ਦੀ ਗ੍ਰਾਮ ਸਭਾ ਤੋਂ ਲੈ ਕੇ ਦੇਸ਼ ਦੇ ਸ਼ਹਿਰ ਦੇ ਜਾਂ ਮੁਹੱਲੇ ਦੇ ਮਿਊਨਿਸਪਲ ਕੌਂਸਲਰ ਤੋਂ ਲੈ ਕੇ ਸ਼ਹਿਰ ਦੇ ਕੌਂਸਲਰ ਤੱਕ ਜਾਂ ਕਮਿਸ਼ਨਰੇਟ ਤੱਕ, ਉਹ ਸਾਰੀਆਂ ਚੋਣਾਂ ਵੀ 100 ਦਿਨਾਂ ਦੇ ਵਿੱਚ ਵਿੱਚ ਪੂਰੀਆਂ ਹੋ ਜਾਣ।
ਸ਼ਹਿਰਾਂ ਦੇ ਵਿੱਚ ਆਪਣੀਆਂ ਮਿਊਨਿਸਪਲ ਕਮੇਟੀਆਂ ਜਾਂ ਕਾਰਪੋਰੇਸ਼ਨਾਂ ਦਾ ਗਠਨ ਹੋ ਜਾਵੇ, ਪਿੰਡਾਂ ਦੇ ਵਿੱਚ ਪੰਚਾਇਤਾਂ ਦਾ ਗਠਨ ਹੋ ਜਾਵੇ, ਸੂਬਿਆਂ ਦੇ ਵਿੱਚ ਸੂਬਿਆਂ ਦੀਆਂ ਸਰਕਾਰਾਂ ਦਾ ਗਠਨ ਹੋ ਜਾਵੇ ਅਤੇ ਦੇਸ਼ ਦੀ ਕੇਂਦਰੀ ਸੱਤਾ ਦੇ ਵਿੱਚ ਕੇਂਦਰੀ ਜਿਹੜੀ ਸਰਕਾਰ ਬਣਨੀ ਹੈ ਉਸ ਦਾ ਗਠਨ ਹੋ ਜਾਵੇ ਤੇ ਸਾਰੇ ਦੇਸ਼ ਦਾ ਜਿਹੜਾ ਢਾਂਚਾ ਹੈ, ਤਰੱਕੀ ਦਾ, ਡਿਵੈਲਪਮੈਂਟ ਦਾ ਜਿਹੜਾ ਮਾਡਲ ਹੈ, ਉਹ ਸੁਚਾਰੂ ਤਰੀਕੇ ਨਾਲ ਚੱਲੇ। ਮੈਂ ਜਾਣਦਾ ਕਿ ਇਹ ਰਿਪੋਰਟ ਇਸ ਵਕਤ ਲੰਬੀ ਹੋ ਚੁੱਕੀ ਹੈ, ਇਸ ਦੇ ਟੈਕਨੀਕਲੀ ਆਸਪੈਕਟ ਬਹੁਤ ਨੇ। ਜੇਕਰ ਅਸੀਂ One Nation One Election ਨੂੰ ਸਮਝਣਾ ਹੋਵੇ ਤਾਂ ਇਸ ਦੇ ਬਹੁਤ ਸਾਰੇ ਕਾਨੂੰਨੀ ਪਹਿਲੂ ਨੇ, ਇਸ ਦੇ ਬਹੁਤ ਸਾਰੇ ਤਕਨੀਕੀ ਪਹਿਲੂ ਨੇ। ਇਹਨਾਂ ਤਕਨੀਕੀ ਪਹਿਲੂਆਂ ਨੂੰ ਸਮਝਣ ਦੇ ਲਈ ਅਸੀਂ ਲੜੀਵਾਰ ਸਿਲਸਿਲੇ ਨਾਲ ਤੁਹਾਡੇ ਨਾਲ ਹਰ ਰੋਜ਼ ਮੁਖਾਤਬ ਹੁੰਦੇ ਰਹਾਂਗੇ। ਵਿਰੋਧੀ ਧਿਰਾਂ ਦੀਆਂ ਜਿਹੜੀਆਂ ਟਿੱਪਣੀਆਂ ਨੇ, ਵਿਰੋਧੀ ਧਿਰਾਂ ਦੇ ਜਿਹੜੇ ਇਲਜ਼ਾਮ ਨੇ, ਉਸ ਨੂੰ ਤਰਕਪੂਰਨ ਤਰੀਕੇ ਨਾਲ ਸਰਕਾਰ ਵੱਲੋਂ ਕਿਸ ਤਰੀਕੇ ਨਾਲ ਡਿਨਾਈ ਕੀਤਾ ਜਾ ਰਿਹਾ ਹੈ, ਸਰਕਾਰ ਦੇ ਪੱਖ ਕੀ ਆ ਰਹੇ ਨੇ, ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ ਅਤੇ ਇਸ ਦੀਆਂ ਹੋਰ ਟੈਕਨੀਕੈਲਿਟੀਜ਼ ਕੀ ਨੇ, ਦੁਨੀਆ ਭਰ ਦੇ ਵਿੱਚ ਕਿਹੜੇ-ਕਿਹੜੇ ਹੋਰ ਦੇਸ਼ ਨੇ ਜਿਨ੍ਹਾਂ ਦੇ ਵਿੱਚ ਇੱਕੋ ਸਮੇਂ ਦੇ ਉੱਤੇ ਸਾਰੀਆਂ ਜਿਹੜੀਆਂ ਚੋਣਾਂ ਨੇ One Nation One Election ਦੇ ਤਹਿਤ ਪੂਰੀਆਂ ਕਰਵਾ ਲਈਆਂ ਜਾਂਦੀਆਂ ਨੇ। ਇਹ ਸਾਰੀਆਂ ਗੱਲਾਂ ਅਸੀਂ ਤੁਹਾਡੇ ਨਾਲ ਲਗਾਤਾਰਤਾ ਦੇ ਨਾਲ ਇੱਕ ਸੀਰੀਜ਼ One Nation One Election, ਪ੍ਰਧਾਨ ਮੰਤਰੀ ਸ਼੍ਰੀ ਮੋਦੀ ਦਾ ਸੁਪਨਾ, ਇਸ ਦੇ ਤਹਿਤ ਪੂਰੀਆਂ ਕਰਦੇ ਰਹਾਂਗੇ। ਤੇ ਜਾਂਦੇ ਜਾਂਦੇ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਵਾਂ ਕਿ ਹੁਣ ਤੋਂ ਪਹਿਲਾਂ ਵੀ, ਇਹਨਾਂ ਸਿਫਾਰਸ਼ਾਂ ਤੋਂ ਪਹਿਲਾਂ ਵੀ 2019 ਦੇ ਵਿੱਚ ਇੱਕ ਸਰਬਦਲੀ ਮੀਟਿੰਗ ਸੱਦੀ ਗਈ ਸੀ, ਯਾਨੀ ਕਿ ਦੇਸ਼ ਦੀਆਂ ਬਹੁਤ ਸਾਰੀਆਂ ਪਾਰਟੀਆਂ ਦੀ ਸਾਂਝੀ ਮੀਟਿੰਗ ਸੱਦ ਕੇ ਇੱਕ ਵਿਚਾਰ ਵਿਮਰਸ਼ ਕੀਤਾ ਗਿਆ ਸੀ, ਇੱਕ ਸਲਾਹ ਮਸ਼ਵਰਾ ਕੀਤਾ ਗਿਆ ਸੀ, ਜਿਸ ਦੇ ਵਿੱਚ 19 ਪਾਰਟੀਆਂ ਸ਼ਾਮਲ ਹੋਈਆਂ ਸੀ। 2019 ਦੇ ਵਿੱਚ 19 ਪਾਰਟੀਆਂ ਸ਼ਾਮਲ ਹੋਈਆਂ ਸੀ, ਜਿਸ ਦੇ ਵਿੱਚ 16 ਪਾਰਟੀਆਂ ਨੇ ਆਪਣੀ ਸਹਿਮਤੀ ਜਿਹੜੀ ਆ ਉਹ ਜ਼ਾਹਰ ਕੀਤੀ ਸੀ। ਉਹਨਾਂ 16 ਪਾਰਟੀਆਂ ਦੇ ਵਿੱਚੋਂ ਕਿਹੜੀਆਂ-ਕਿਹੜੀਆਂ ਪਾਰਟੀਆਂ ਜਿਹੜੀਆਂ ਅੱਜ ਵਿਰੋਧ ਦੇ ਵਿੱਚ ਖੜੀਆਂ ਹੋਈਆਂ ਤੇ ਤਿੰਨ ਉਹ ਪਾਰਟੀਆਂ ਜਿਨ੍ਹਾਂ ਨੇ ਉਦੋਂ ਵੀ ਵਿਰੋਧ ਦਰਜ ਕਰਾਇਆ ਤੇ ਅੱਜ ਵੀ ਵਿਰੋਧ ਦਰਜ ਕਰਵਾ ਰਹੀਆਂ ਨੇ, ਇਹ ਅਸੀਂ ਤੁਹਾਨੂੰ ਆਪਣੀ ਅਗਲੀ ਰਿਪੋਰਟ ਦੇ ਵਿੱਚ ਦੱਸਾਂਗੇ। ਪਰ ਹਾਲ ਫਿਲਹਾਲ ਤੁਹਾਡੇ ਲਈ ਇਹ ਗੱਲ ਖੁਸ਼ੀ ਭਰੀ ਹੈ ਕਿ ਸਾਡੇ ਕੀਮਤੀ ਸਾਧਨ, ਕੀਮਤੀ ਸੰਸਥਾਨ ਤੇ ਸਾਡੇ ਟੈਕਸ ਦਾ ਪੈਸਾ ਜਿਹੜਾ ਹੈ ਉਹ One Nation One Election, ਜਦੋਂ ਅਗਲਾ ਸਰਦ ਰੁੱਤ ਦਾ ਇਜਲਾਸ ਆਉਣਾ ਹੈ, ਆਉਂਦੀਆਂ ਸਰਦੀਆਂ ਦੇ ਵਿੱਚ ਸਰਦ ਰੁੱਤ ਦਾ ਜਦੋਂ ਇਜਲਾਸ ਆਉਣਾ ਹੈ, ਤਾਂ ਉਸ ਦੇ ਵਿੱਚ ਇਹ ਸੁਪਨਾ ਬੜੀ ਜਲਦੀ ਪੂਰਾ ਹੋ ਸਕਦਾ ਤੇ ਸਾਡੀ ਦੇਸ਼ ਦੇ ਤਰੱਕੀ ਦੇ ਵਿੱਚ ਬਹੁਤ ਅਹਿਮ ਯੋਗਦਾਨ ਪਾ ਸਕਦਾ ਹੈ। ਤੁਹਾਡੀਆਂ ਟਿੱਪਣੀਆਂ ਦਾ ਸਾਨੂੰ ਇੰਤਜ਼ਾਰ ਰਹੇਗਾ। ਜੁੜੇ ਰਹੋ Ritam Punjabi ਦੇ ਨਾਲ। ਦਿਓ ਇਜਾਜ਼ਤ। ਨਮਸਕਾਰ, ਸਤਿ ਸ੍ਰੀ ਅਕਾਲ।